ਮੈਨੂੰ ਤਾਂ ਤੁਸੀਂ ਅੱਜ ਹੀ ਪੁੱਛਿਆ, ਪਹਿਲੀ ਗੱਲ।
ਕੋਈ ਸਰਕਾਰ ਸਰਕਾਰ ਨਹੀਂ ਜਾਗਦੀ, ਸਰਕਾਰ ਨਹੀਂ ਜਾਗਦੀ।
ਬਾਈ ਇੱਕ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਸਾਹ ਸਾਹਿਬ ਸੁਣ ਲਓ ਗੱਲ। ਨਹੀਂ ਨਹੀਂ, ਸੁਣ ਲਓ, ਸੁਣ ਲਓ, ਗੱਲ ਵੀ ਸੁਣ ਲਿਆ ਕਰੋ, ਦੂਜੇ ਦੀ ਵੀ ਸੁਣ ਲਿਆ ਕਰੋ।
ਹਾਂਜੀ,
ਤੁਸੀਂ ਮੈਨੂੰ ਇੱਕ ਕਹਿ ਰਹੇ, ਮੈਂ ਤੁਹਾਨੂੰ ਤਿੰਨ ਆਲਟਰਨੇਟਿਵ ਦੱਸਦਾ ਹਾਂ। ਪਹਿਲੀ ਮੈਂ ਤੁਹਾਨੂੰ ਕਾਰਗੋ ਦੀ ਇੱਥੇ ਪੁੱਛਿਆ, ਤੁਸੀਂ ਉਹ ਸਵਾਲ ਪੁੱਛਿਆ, ਮੈਂ ਤੁਹਾਨੂੰ ਆਹ ਕੀਮਤ ਦੱਸੀ ਆ, ਫਰਕ। ਇੱਕ ਮਿੰਟ ਮੇਰੀ ਗੱਲ ਸੁਣੋ ਭਾਜੀ, ਪਲੀਜ਼ ਪਲੀਜ਼ ਸੁਣੋ।
ਮੈਂ ਤਾਂ ਸੁਣਾ ਤੁਹਾਡੀ ਸਾਡੀ ਸੁਣਦੇ
ਆਪਾਂ ਪ੍ਰਾਈਜ਼ ਆ ਜਿਹੜੀ ਚੀਜ਼ਾਂ ਦੀ ਪਾਕਿਸਤਾਨ 'ਚ ਜ਼ਿਆਦੀ ਆ, ਦੁਬਈ 'ਚ ਪੈਸਾ ਆ, ਸਾਊਦੀ ਅਰੇਬੀਆ 'ਚ ਪੈਸਾ ਆ ਕਿ ਯੂਰਪ 'ਚ, ਤੁਸੀਂ ਇਹ ਕੰਪੇਅਰ ਕਰ ਲਓ। ਮੈਂ ਜਿਹੜੀ ਤੁਹਾਨੂੰ ਪ੍ਰਾਈਸ ਦੱਸੀ ਆ, ਪਹਿਲੀ ਚੀਜ਼ ਜਿਹੜਾ ਇੱਥੇ ਏਅਰ ਕਾਰਗੋ ਆ, ਅਗਰ ਲੂਲੂ ਕੰਪਨੀ ਜਾਣਦੇ ਹੋ ਨਾ, ਲੂਲੂ ਕੰਪਨੀ ਨੂੰ, ਯੂ ਏ ਈ ਦੀ ਆ, ਉਹ ਮੋਹਾਲੀ 'ਚ ਬੈਠੀ ਹੈ ਫੈਕਟਰੀ ਲਾ ਕੇ, ਆਪਾਂ ਉਹਨੂੰ ਨਹੀਂ ਟੈਪ ਕਰ ਸਕਦੇ ਤੇ ਗਾਂਹ ਦੀ ਆਪਾਂ ਕਿੱਥੋਂ ਗੱਲ ਕਰਦੇ ਹਾਂ? ਇੱਕ ਚੀਜ਼ ਉਹ। ਨੰਬਰ ਦੋ, ਤੁਸੀਂ ਕਿਹਾ ਕਿ ਟਰਾਂਜ਼ਿਟ ਟਰਾਂਜ਼ਿਟ ਥਰੂ ਪਾਕਿਸਤਾਨ ਬਿਲਕੁਲ ਹੋਣਾ ਚਾਹੀਦਾ, ਆਪਾਂ ਬਿਲਕੁਲ ਸਪੋਰਟ ਕਰਾਂਗੇ, ਲੇਕਿਨ ਉਹ ਇੱਕ ਸਾਧਨ ਹੈ। ਮੈਂ ਤੁਹਾਨੂੰ ਤਿੰਨ ਸਾਧਨ ਦੱਸਦਾ ਕਿ ਕੱਲ੍ਹ ਇੱਕ ਬੰਦ ਹੋਵੇ ਤੇ ਦੂਜੇ ਦੋ ਚੱਲਣ। ਤੀਜਾ ਸਾਧਨ ਆਪਣਾ ਰੇਲ ਲਿੰਕ ਜਿਹੜਾ ਆ, ਅਗਰ ਪੱਟੀ, ਤੁਹਾਨੂੰ ਪਤਾ ਪੈਂਤੀ ਕਿਲੋਮੀਟਰ ਦਾ ਫਰਕ ਰਹਿ ਗਿਆ ਸਿਰਫ, ਉਹਦੇ ਲਈ ਆਪਾਂ ਜ਼ੋਰ ਲਗਾਈਏ। ਮੈਂ ਵੈਸ਼ਨਵ ਸਾਹਿਬ ਨਾਲ ਗੱਲ ਕੀਤੀ ਆ, ਮੈਂ ਉਹਨਾਂ ਨੂੰ ਬੜੇ ਸਾਲਾਂ ਦਾ ਜਾਣਦਾ ਆ, ਉਹ ਅਸੀਂ ਲਿੰਕ ਚਲਾਵਾਂਗੇ, ਉਹਨਾਂ ਤਿੰਨ ਸੌ ਕਿਲੋਮੀਟਰ ਜਿਹੜਾ ਰੇਲਵੇ ਦਾ ਲਿੰਕ ਆ ਉਹ ਕਵਰ ਹੋ ਜਾਏਗਾ। ਤੇ ਮੈਂ ਜਿਹੜਾ ਤੁਹਾਨੂੰ ਕੋਰੀਡੋਰ ਦੱਸਿਆ ਆ, ਜਿਹਦੇ 'ਚ ਕਾਫੀ ਇੰਟਰਨੈਸ਼ਨਲ ਅਸਿਸਟੈਂਸ ਆ ਰਹੀ ਹੈ, ਕਿਹੜੀਆਂ ਕੰਟਰੀਜ਼ ਅਸਿਸਟ ਕਰ ਰਹੀਆਂ ਤੁਸੀਂ ਦੇਖ ਲਓ। ਅਗਰ ਇਹ ਕੋਰੀਡੋਰ ਚੱਲ ਜਾਏ ਤੇ ਅੰਮ੍ਰਿਤਸਰ ਦੀ ਪੱਥਰਨਾਕ, ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ, ਦੋ ਮਹੀਨੇ ਖਰਾਬ ਨਹੀਂ ਹੁੰਦੀ, ਗ੍ਰੀਨ ਫਰੂਟ ਆ, ਕਿਉਂਕਿ ਉਹਦੇ 'ਚ ਆਪਾਂ ਕੈਮੀਕਲਸ ਨਹੀਂ ਪਾਉਂਦੇ, ਲਾਸਟ ਟੂ ਮੰਥਸ ਕੋਈ ਕੈਮੀਕਲਸ ਨਹੀਂ ਪਾਉਂਦੇ, ਉਹ ਆਪਾਂ ਪਹੁੰਚਾ ਦਈਏ ਦੁਬਈ, ਯੂ ਏ ਈ, ਸਾਊਦੀ ਅਰੇਬੀਆ 'ਚ, ਤੇ ਸਾਡੇ ਫਾਰਮਰਸ ਦਾ ਕਿੰਨਾ ਗੁਣਾ, ਕਮ ਸੇ ਕਮ ਦਸ ਗੁਣਾ ਜ਼ਿਆਦਾ ਉਹਨਾਂ ਦੀ ਆਮਦਨੀ ਹੋਏਗੀ। ਸਾਡੀ ਰਿਸਪੌਂਸਿਬਿਲਟੀ ਹੈ, ਜਿਹੜੇ ਅਸੀਂ ਪੜ੍ਹੇ ਲਿਖੇ ਹਾਂ, ਕਿ ਅਸੀਂ ਫਾਰਮਰ ਨੂੰ ਦੱਸੀਏ ਕਿ ਭਾਈ ਤੇਰੀ ਆਮਦਨ ਦਸ ਤੋਂ ਪੰਦਰਾਂ ਗੁਣਾ ਵੱਧ ਸਕਦੀ ਆ। ਆਹ ਸਾਰੇ ਵੈਜੀਟੇਬਲਸ ਅੱਜ ਘਰ ਜਾ ਕੇ ਦੇਖਿਓ, ਅਗਰ ਮੈਂ ਗਲਤ ਹੋਇਆ ਤੇ ਮੈਨੂੰ ਤੁਸੀਂ ਕਰੈਕਟ ਕਰੋ।
ਸੰਧੂ ਸਾਹਿਬ, ਤੁਸੀਂ ਬਿਲਕੁਲ
ਸੋ ਮੈਂ ਤੁਹਾਨੂੰ ਤਿੰਨ ਚੀਜ਼ਾਂ ਦੱਸੀਆਂ ਕਿ ਆਪਾਂ ਏਅਰ ਕਾਰਗੋ, ਆਪਾਂ ਜਿਹੜਾ ਪਾਕਿਸਤਾਨ ਦੇ ਥਰੂ ਟਰਾਂਜ਼ਿਟ ਆ, ਤੇ ਆਪਾਂ ਰੇਲਵੇ ਲਿੰਕ, ਆ ਤਿੰਨੋਂ ਕਰਵਾਵਾਂਗੇ। ਜਦੋਂ ਕੋਵਿਡ ਹੋਇਆ ਨਾ, ਆਪਣੇ ਸਾਰੇ ਭੈਣਾਂ ਤੇ ਭਰਾ ਜਿਹੜੇ ਪੇਰੈਂਟ ਸੀਗੇ ਮੈਨੂੰ ਫੋਨ ਕਰਦੇ ਸੀ, ਸਾਡੇ ਬੱਚੇ ਨੇ ਮਰਨਾ ਤੇ ਵਾਪਸ ਆ ਕੇ ਮਰੇ। ਤੁਹਾਨੂੰ ਯਾਦ ਹੈ ਨਾ ਕੋਵਿਡ ਦਾ ਕੀ ਹਾਲ ਹੈ? ਇੱਕ ਲੱਖ ਬੱਚਾ, ਜਿਹਦੇ ਚੋਂ ਅੰਮ੍ਰਿਤਸਰ ਦੇ ਵੀ ਬੱਚੇ ਸੀਗੇ, ਗੁਰਜੀਤ ਸਿੰਘ ਔਜਲੇ ਨੇ ਵੀ ਮੈਨੂੰ ਫੋਨ ਕੀਤੇ, ਉਹ ਸਾਰੇ ਅਸੀਂ ਵਾਪਸ ਭਿਜਵਾਏ।
ਏਅਰਪੋਰਟ ਜਦੋਂ ਕੋਈ ਨਹੀਂ ਜਾਣ ਨੂੰ ਤਿਆਰ ਸੀ, ਮੈਂ ਤੇ ਮੇਰੇ ਅਫਸਰ ਏਅਰਪੋਰਟ ਗਏ। ਸੋ ਐਸੀ ਗੱਲ ਨਹੀਂ, ਭਾਰਤ ਦਾ ਰਾਜਦੂਤ ਸੀ, ਸਾਰਿਆਂ ਲਈ ਆਪਾਂ ਕੰਮ ਕੀਤਾ, ਅੰਮ੍ਰਿਤਸਰ ਲਈ ਵੀ, ਪੰਜਾਬ ਲਈ ਵੀ। ਤੁਹਾਨੂੰ ਪਤਾ ਕਿ ਉਹ ਵੀ ਕੋਰੀਡੋਰ 'ਚ ਮੋਦੀ ਸਾਹਿਬ ਦੀ ਬਹੁਤ ਪੋਜ਼ਿਟਿਵ ਰੋਲ ਸੀਗਾ ਤੇ ਜਿਹੜਾ ਤੁਸੀਂ ਮਾਮਲਾ ਦੱਸਿਆ, ਉਹਦੇ ਲਈ ਵੀ ਬਿਲਕੁਲ ਜ਼ੋਰ ਲਗਾਵਾਂਗਾ। ਮੈਂ ਤੁਹਾਨੂੰ ਇੱਕ ਹੋਰ ਗੱਲ ਵੀ ਦੱਸਣਾ ਚਾਹੁੰਦਾ ਹਾਂ ਕਿ ਅਮਰੀਕਾ ਨੂੰ ਦੋ ਕੌਂਸੂਲੇਟ ਖੋਲ੍ਹਣ ਦੀ ਪਰਮਿਸ਼ਨ ਮਿਲੀ, ਜਿਹੜੀ ਇੰਡੀਆ ਨੂੰ ਵੀ ਮਿਲੀ ਹੈ। ਉੱਥੇ ਪੰਜਾਬੀ ਭਾਈਚਾਰਾ ਜਿਹੜਾ ਮੇਰੇ ਪਿੱਛੇ ਪਿਆ ਸੀ ਕਿ ਸਿਆਟਲ ਕੌਂਸੂਲੇਟ ਖੋਲ੍ਹੋ, ਸਿਆਟਲ ਕੌਂਸੂਲੇਟ ਅਸੀਂ ਖੋਲ੍ਹਿਆ ਹੈ। ਅੰਮ੍ਰਿਤਸਰ 'ਚ ਅਮਰੀਕਾ ਦਾ ਕੌਂਸੂਲੇਟ ਖੋਲ੍ਹੇ। ਮੈਂ ਡਾਕਟਰ ਜੈ ਸ਼ੰਕਰ ਨੂੰ ਆਲਰੇਡੀ ਰਿਕੁਐਸਟ ਕਰ ਚੁੱਕਿਆ, ਮੈਂ ਅੰਬੈਸਡਰ ਗਾਰਸਿਟੀ ਨੂੰ ਵੀ ਰਿਕੁਐਸਟ ਕਰ ਚੁੱਕਿਆ, ਜਿਹੜੇ ਮੇਰੇ ਪੁਰਾਣੇ ਦੋਸਤ ਨੇ, ਤੇ ਆਪਾਂ ਅਮਰੀਕਨ ਕੌਂਸੂਲੇਟ ਅੰਮ੍ਰਿਤਸਰ 'ਚ ਖੁਲਾਣਾ ਹੀ ਖੁਲਾਣਾ। ਪਲੱਸ ਏਅਰ ਕੈਨੇਡਾ ਦੀ ਤੇ ਯੂਨਾਈਟਿਡ ਦੀ ਦੋਵੇਂ ਕੀਨ ਨੇ ਅੰਮ੍ਰਿਤਸਰ ਡਾਇਰੈਕਟ ਫਲਾਈਟ ਸ਼ੁਰੂ ਕਰਵਾਉਣ ਲਈ, ਉਹ ਵੀ ਕਰਵਾਉਣੀਆਂ, ਕਿਉਂਕਿ ਸਾਡੇ ਲੋਕਾਂ ਨੂੰ, ਅੰਮ੍ਰਿਤਸਰ ਦੇ ਲੋਕਾਂ ਨੂੰ ਇੱਥੋਂ ਹੀ ਫਲਾਈਟਾਂ ਮਿਲਣ। ਹੋਰ ਵੀ ਜਿਹੜਾ ਵੀ ਅਗਰ ਪਾਸਪੋਰਟ ਦਫ਼ਤਰ 'ਚ ਕੋਈ ਪ੍ਰੋਬਲਮ ਹੈ ਤੇ ਮੈਨੂੰ ਆ ਕੇ ਜ਼ਰੂਰ ਦੱਸੋ, ਕਿਉਂਕਿ ਇਸ ਵੇਲੇ ਟੈਕਨੋਲੋਜੀ ਦਾ ਦੌਰ ਹੈ। ਜਿਹੜੀ ਚੀਜ਼ ਇੱਕ ਵਾਰੀ ਲੌਗਇਨ ਹੋ ਜਾਂਦੀ ਹੈ, ਅਗਰ ਉਹ ਡਿਲੇ ਹੋ ਰਹੀ ਹੈ ਤੇ ਮੈਂ ਆਪਣੇ ਦਫ਼ਤਰ 'ਚ ਜ਼ਰੂਰ ਇੱਕ ਦਫ਼ਤਰ ਖੋਲ੍ਹਾਂਗਾ ਔਰ ਵਿਦੇਸ਼ ਮੰਤਰਾਲੇ ਨੂੰ ਸਿੱਧਾ ਡਾਇਰੈਕਟਲੀ ਫੋਰਨ ਸੈਕਟਰੀ ਨੂੰ ਤੇ ਵਿਦੇਸ਼ ਮੰਤਰੀ ਨੂੰ ਬਿਲਕੁਲ ਦੱਸਾਂਗੇ। ਇਹੋ ਜਿਹੀਆਂ ਪ੍ਰੋਬਲਮ ਜਿਹੜੀਆਂ ਸੋਲਵ ਕਰ ਸਕਦੇ ਹਾਂ ਔਰ ਨਾ ਵੀ ਕਰ ਸਕਦੇ ਹੋਏ, ਉਹਨਾਂ ਨੂੰ ਡੈਫੀਨੇਟਲੀ ਦਿੱਲੀ ਤੱਕ ਇੱਕ ਡਾਇਰੈਕਟ ਰੂਟ, ਕਿਉਂਕਿ ਅੰਬੈਸਡਰ ਕੀ ਕਰਦਾ ਆ? ਅੰਬੈਸਡਰ ਦਾ ਵੀ ਕੰਮ ਹੈ। ਅਗਰ ਮੈਂ ਅਮਰੀਕਾ ਸੀ, ਅਮਰੀਕਾ ਤੋਂ ਭਾਰਤ 'ਚ ਰੂਟ ਬਣਾਇਆ, ਇੱਥੇ ਵੀ ਅੰਮ੍ਰਿਤਸਰ, ਅੰਮ੍ਰਿਤਸਰ ਤੇ ਪਾਰਲੀਮੈਂਟ 'ਚ ਤੇ ਸੈਂਟਰ 'ਚ ਤੇ ਗਾਂਹ ਇੰਟਰਨੈਸ਼ਨਲ ਰੂਟ ਵੀ ਬਣਾਵਾਂਗੇ। ਤੇ ਇੱਕ ਹੋਰ ਲਾਸਟ ਗੱਲ ਤੁਹਾਨੂੰ ਦੱਸਣਾ ਚਾਹੁੰਦਾ ਕਿ ਕੱਲ੍ਹ ਅਮਰੀਕਨ ਚੇਂਬਰ ਤੇ ਫਿੱਕੀ ਇੱਥੇ ਇਕੱਠੇ ਹੋ ਕੇ, ਕਈ ਅਮਰੀਕਨ ਕੰਪਨੀਆਂ ਆ ਰਹੀਆਂ ਨੇ ਸਾਡੇ ਲੋਕਲ ਕੰਪਨੀਆਂ ਨਾਲ ਗੱਲਬਾਤ ਕਰਨ ਲਈ, ਸਾਡੇ ਸਟੂਡੈਂਟਾਂ ਨਾਲ ਗੱਲਬਾਤ ਕਰਨ ਲਈ ਕਿ ਕਿਹੜੇ ਆਲਟਰਨੇਟਿਵਸ ਨੇ ਉਹਨਾਂ ਨੂੰ ਮਿਲ ਸਕਦੇ ਨੇ। ਇਹ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ।
ਸਰ, ਤੁਹਾਡੀ ਸੋਚ ਹੈ ਕਿ ਪੰਜ ਸੌ ਪੰਜ ਸੌ ਗੁਣਾ ਜਿਹੜਾ ਅੰਮ੍ਰਿਤਸਰ ਬਦਲ ਜਾਏਗਾ? ਜੇ ਤੁਹਾਡੀ ਸੋਚ ਜਿਹੜੀ ਆ ਉਹ ਕੰਮ ਕਰਦੀ ਹੈ ਕਿ ਵਾਕਈ ਇਹ ਪੰਜ ਸੌ ਗੁਣਾ ਅੰਮ੍ਰਿਤਸਰ ਬਦਲ ਜਾਏਗਾ?
ਬਦਲੇਗਾ ਯਾਰ।
ਮੈਂ ਮੈਂ ਇਹੋ ਹੀ ਕੌਨਫੀਡੈਂਸ ਨਾਲ ਕਹਿ ਰਿਹਾ ਕਿ ਜਿਸ ਤਰ੍ਹਾਂ ਅਮਰੀਕਾ ਤੋਂ ਇਨਵੈਸਟਮੈਂਟਾਂ ਇੰਡੀਆ 'ਚ ਆਈਆਂ, ਤੁਹਾਡੇ ਸਾਰੇ ਸਹਿਯੋਗ ਨਾਲ, ਤੁਹਾਡੀ ਸਪੋਰਟ ਨਾਲ ਬਿਲਕੁਲ ਅੰਮ੍ਰਿਤਸਰ ਬਦਲਾਂਗੇ।
ਇੱਕ ਮਿੰਟ।
ਇੱਕ ਸਪੈਸ਼ਲ ਪੈਕੇਜ ਲੈ ਕੇ ਆਵਾਂਗੇ ਤੇ ਮੈਂ ਤੁਹਾਨੂੰ ਕਿਹਾ ਗਾਂਧੀ ਗਰਾਊਂਡ 'ਚ ਆਈਪੀਐਲ ਕਰਵਾਵਾਂਗੇ, ਜਿਹੜਾ ਕਨਵੈਨਸ਼ਨ ਸੈਂਟਰ ਹੈ ਉਹ ਕਰਵਾਵਾਂਗੇ। ਲੇਕਿਨ ਉਹ ਸਭ ਤੋਂ ਪਹਿਲਾਂ ਜਿਹੜੀਆਂ ਮੈਂ ਤੁਹਾਨੂੰ ਕਾਰਗੋ ਦੀਆਂ ਚੀਜ਼ਾਂ ਦੱਸੀਆਂ, ਜਿਹੜੀਆਂ ਆਪਾਂ ਪੰਜਾਬੀ ਜੁੱਤੀਆਂ ਦੀਆਂ ਚੀਜ਼ਾਂ ਦੱਸੀਆਂ, ਜਿਹੜੀਆਂ ਵਾਲਮਾਰਟ ਦੀਆਂ ਚੀਜ਼ਾਂ ਦੱਸੀਆਂ, ਇਹ ਕੰਪਨੀਆਂ ਅੰਮ੍ਰਿਤਸਰ ਅਗਲੇ ਇੱਕ ਹਫ਼ਤੇ 'ਚ ਹੀ ਆ ਰਹੀਆਂ ਨੇ। ਇਹ ਮਿਲ ਕੇ ਜਾਣਗੀਆਂ। ਆਪਾਂ ਸਾਰੇ ਮਿਲ ਕੇ ਇਹ ਚੀਜ਼ ਆਪਣੇ ਅੰਮ੍ਰਿਤਸਰੀਆਂ ਲਈ ਕਰਵਾਈਏ। ਮੈਂ।